ਮੰਨ ਲਓ ਆਪਾਂ ਕਿਸੇ ਦੂਜੇ ਸ਼ਹਿਰ ਜਾਣਾ, ਕਿਸੇ ਯਾਤਰਾ ਤੇ ਜਾਣਾ, ਤੇ ਉੱਥੇ ਮੀਲ ਪੱਥਰ ਲੱਗੇ ਨੇ ਕਿ ਇੰਨੇ ਕਿਲੋਮੀਟਰ ਰਹਿ ਗਏ ਆ, ਇੰਨੀ ਦੂਰੀ ਰਹਿ ਗਈ। ਦਿਸ਼ਾ ਜੰਤਰ ਲੱਗੇ ਨੇ ਵੀ ਸਾਈਨ ਬੋਰਡ ਲੱਗੇ ਹੁੰਦੇ ਨੇ ਵੀ ਤੀਰ ਨਿਸ਼ਾਨਾ ਹੁੰਦਾ ਕਿ ਇੱਧਰ ਨੂੰ ਜਾਣਾ ਵੀ ਇਹ ਸ਼ਹਿਰ ਹੈ। ਕਿਉਂਕਿ ਪਹਿਲਾਂ ਜਿਹੜੇ ਖੋਜੀ ਨੇ ਉਹਨਾਂ ਨੇ ਸਾਰੇ ਸ਼ਹਿਰ ਲੱਭ ਕੇ, ਦੂਰੀਆਂ ਨਾਪ ਕੇ ਸਰਕਾਰਾਂ ਨੇ ਡਿਊਟੀਆਂ ਲਾਈਆਂ ਤੇ ਮੀਲ ਪੱਥਰ ਲਗਾ ਤੇ ਤੇ ਦਿਸ਼ਾ ਜੰਤਰ ਲਗਾ ਤੇ ਵੀ ਇੱਧਰ ਮੁੜ ਜਾਓ ਤੁਸੀਂ, ਸਾਰੇ ਸਾਈਨ ਬੋਰਡ ਲੱਗ ਗਏ, ਹਾਈਵੇ ਬੰਨੇ। ਪਰ ਜਦੋਂ ਆਪਾਂ ਅੰਦਰ ਜਾਣਾ, ਅੰਦਰ ਦਾ ਕੋਈ ਦਿਸ਼ਾ ਜੰਤਰ ਨਹੀਂ ਹੈ। ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ। ਪ੍ਰਾਪਤੀ ਵੀ ਉਹਦੀ ਜਿਹੜਾ ਪ੍ਰਾਪਤੀ ਹੈ ਔਰ ਖੋਇਆ ਵੀ ਨਹੀਂ ਹੈ, ਗਵਾਂਚਾ ਵੀ ਨਹੀਂ ਹੈ, ਪਰ ਫਿਰ ਵੀ ਚੱਲਣਾ ਪੈਣਾ, ਕਿਉਂਕਿ ਰੁੱਖ ਅੰਦਰ ਨੂੰ ਮੋੜਨਾ ਪੈਣਾ। ਹੁਣ ਕੋਈ ਦਿਸ਼ਾ ਜੰਤਰ ਨਹੀਂ। ਹੁਣ ਸੱਚਾਈ ਜਿਹੜੀ ਪਨਪਣੀ ਹੈ, ਸੱਚਾਈ ਜਿਹੜੀ ਮਿਲਣੀ ਹੈ, ਸੱਚਾਈ ਦਾ ਜਿਹੜਾ ਅੰਕੁਰ ਫੁੱਟਣਾ, ਸੱਚਾਈ ਜਿਹੜੀ ਪੈਦਾ ਹੋਣੀ ਹੈ, ਉਹ ਤੁਹਾਡੇ ਅੰਦਰੋਂ ਹੀ ਹੋਣੀ ਹੈ। ਔਰ ਜਿਸ ਤਰ੍ਹਾਂ ਬੱਚਾ ਗਰਭ 'ਚ ਪੈਦਾ ਹੁੰਦਾ, ਇਦਾਂ ਹੀ ਸੱਚਾਈ ਤੁਹਾਡੇ ਅੰਦਰੋਂ ਪੈਦਾ ਹੋਣੀ ਹੈ।